ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਹਰ ਪੁਰਖ ਅਗੰਮ ਅਗੰਮੜਾ ਅਗੰਮੜੀ ਕਾਰ। ਹੱਡ ਮਾਸ ਨਾੜੀ ਪਿੰਜਰ ਨਾ ਕੋਈ ਚਮੜਾ, ਜੋਤੀ ਨੂਰ ਇੱਕ ਆਕਾਰ। ਮਾਲ ਧਨ ਧਨ ਮਾਲ ਨਾ ਕੋਈ ਪੱਲੇ ਦਮੜਾ, ਸ਼ਬਦ ਵਸਤ ਇੱਕ ਅਪਰੇ ਅਪਾਰ। ਗੁਰਮੁਖਾਂ ਭਾਰੀ ਕਰੇ ਕਰਾਏ ਪੱਲੜਾ, ਸਿਰ ਰਖ ਹੱਥ ਸਮਰੱਥ ਕਰਤਾਰ। ਲੋਕ ਮਾਤ ਦਰ ਦੁਆਰੇ ਅੱਗੇ ਖੱਲੜਾ, ਵੀਸ ਅਕੀਸਾ ਹਰ ਜਗਦੀਸਾ ਚੌਵੀਆਂ ਅਵਤਾਰ। ਏਕਾ ਘਰ ਸਾਚਾ ਸਰ ਪੁਰਖ ਅਬਿਨਾਸ਼ੀ ਮੱਲੜਾ। ਨੇਹ ਕਲੰਕ ਨਰਾਇਣ ਨਰ, ਚਿੱਟੇ ਅਸਵ ਸ਼ਬਦ ਘੋੜੇ ਹੋ ਅਸਵਾਰ। ਸ਼ਬਦ ਘੋੜਾ ਹਰ ਦਾਤਾਰ, ਜੁੜਿਆ ਜੋੜਾ ਜੋਤੀ ਨਿਰੰਕਾਰ।
ਲੋਕ ਮਾਤ ਆਏ ਦੌੜਾ, ਵੇਖ ਵਖਾਣੇ ਮਿੱਠਾ ਕੌੜਾ। ਰਾਜ ਰਾਜਾਨ ਸਾਹ ਸੁਲਤਾਨ ਸੱਚ ਦਰਬਾਰ। ਪਵਨ ਸੁਵਾਸੀ ਕਣਕਪੁਰ ਵਾਸੀ, ਸਾਹੋ ਸ਼ਬਾਸ਼ੀ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਨਰ ਹਰ ਸੱਚੀ ਸਰਕਾਰ, ਨਰ ਹਰ ਨਰਾਇਣ ਨਰ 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 ਨਿਰੰਕਾਰਿਆ। ਭਗਤ ਭਗਵੰਤ ਸਾਧ ਸੰਤ, ਆਦਿ ਅੰਤ ਜੁਗਾ ਜਗੰਤ, ਬਣਾਏ ਬਣਤ ਵਿੱਚ ਸੰਸਾਰਿਆ। ਮਿਲੇ ਮੇਲ ਪ੍ਰਭ ਸਾਚੇ ਕੰਤ, ਦੇਵੇ ਦਰਸ਼ ਅਗੰਮ ਅਪਾਰਿਆ। ਜੋਤੀ ਜੋਤ ਸਰੂਪ ਹਰ, ਗੁਰਮੁਖ ਹਰ ਸੰਤ ਸੁਹੇਲੇ। ਇਕ ਅਕੇਲੇ ਸ਼ਬਦ ਡੋਰੀ ਨਾਲ ਬੰਧਾ ਰਿਹਾ, ਸ਼ਬਦ ਡੋਰੀ ਬਨ ਕਰਤਾਰ। ਲੋਕ ਮਾਤ ਕਰੇ ਚੋਰੀ, ਕਲ ਜੁਗ ਰੈਣ ਅੰਧੇਰ ਘੋਰੀ, ਗੁਰਮੁਖਾਂ ਕਰੇ ਖਬਰਦਾਰ। ਆਪ ਆਪਣੇ ਸੰਗ ਜਾਏ ਤੋਰੀ, ਸ਼ਬਦ ਚਾੜੇ ਸਾਚੀ ਘੋੜੀ, ਪੂਰਬ ਕਰਮ ਰਿਹਾ ਵਿਚਾਰ। ਜੋਤੀ ਜੋਤ ਸਰੂਪ ਹਰ, ਲੋਕ ਮਾਤ ਹਰ ਜੋਤ ਧਰ। ਗੁਰਮੁਖ ਸਾਚੇ ਸੰਤ ਜਨਾ, ਪਹਿਲੀ ਚੇਤ ਭਾਗ ਲਗਾਏ। ਮੰਦਰ ਅੰਦਰ ਕਾਇਆ ਖੇਤ, ਸੱਚਾ ਬੇੜਾ ਕਰ ਤਿਆਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਲੱਖ ਚੁਰਾਸੀ ਫੰਦ ਕਟਾਏ, ਅੰਤਮ ਜੋਤੀ ਮੇਲ ਮਿਲਾਏ। ਮਾਨਸ ਜਨਮ ਨ ਆਏ ਹਾਰ, ਪਹਿਲੀ ਚੇਤ ਚੇਤਨ ਚਿੱਤ। ਗੁਰ ਸੰਗਤ ਮੇਲ ਮਿਲਾਏ, ਪੁਰਖ ਅਬਿਨਾਸ਼ੀ ਸਾਚਾ ਮਿੱਤ। ਸੋਹੰਗ ਸ਼ਬਦ ਤੇਲ ਚੜਾਏ, ਚੌਥੇ ਜੁਗ ਵੇਖ ਵਖਾਏ ਸਾਚੀ ਥਿਤ। ਜੋਤੀ ਜੋਤ ਸਰੂਪ ਹਰ, ਨਿਹਕਲੰਕ ਨਰਾਇਣ ਨਰ। ਜਨ ਭਗਤਾਂ ਦੇਵੇ ਇੱਕ ਵਾਰ, ਆਦ ਅੰਤ ਨਿਤ ਨਵਿਤ। ਨਿਤ ਨਵਿਤ ਚਾਲ ਨਿਰਾਲੀ, ਗੁਰਮੁਖ ਸਾਚੇ ਸੰਤ ਜਨਾ, ਮਾਨਸ ਦੇਹੀ ਲਈ ਜਿਤ। ਮਿਲਿਆ ਨਰ ਹਰ ਸੱਚਾ ਪ੍ਰਿਤਪਾਲੀ।
ਆਪੇ ਮਾਤ ਆਪੇ ਪਿਤ, ਦਿਵਸ ਰੈਣ ਮਧੁਰਾ ਬੈਣਾ। ਕਵਲ ਨੈਣਾ ਘਰ ਸਾਚੇ ਬਹਿਣਾ, ਕਰੇ ਸਦਾ ਰਖਵਾਰ ਸਾਚਾ ਮਾਲੀ। ਜੋਤੀ ਜੋਤ ਸਰੂਪ ਹਰ, ਗੁਰ ਸੰਗਤ ਸਾਚਾ ਸਾਕ ਸੱਜਣ ਸੈਣਾ। ਭਾਈ ਭੈਣਾ ਖੋਲੇ ਬੰਦ ਕਵਾੜੀ, ਸਤਾਰਾਂ ਹਾੜੀ ਦਰਸ਼ ਦਿਖਾਏ ਤੀਜੇ ਨੈਣਾ। ਪਹਿਲੀ ਚੇਤ ਕਰ ਤਿਆਰੀ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਨੇਹ ਕਲੰਕ ਨਰਾਇਣ ਨਰ, ਸਤਜੁਗ ਸਾਚੇ ਤੇਰੀ ਮਾਤ ਉਪਜਾਏ। ਗੁਰ ਸੰਗਤ ਸੱਚੀ ਫੁਲਵਾੜੀ, ਗੁਰ ਸੰਗਤ ਸਾਚਾ ਫੂਲ ਗਿਆ ਫੁੱਲ। ਪ੍ਰਭ ਆਪ ਚੁਕਾਏ ਅਗਲਾ ਪਿਛਲਾ ਮੂਲ, ਭਾਗ ਲਗਾਏ ਸਾਚੀ ਕੁੱਲ। ਏਕਾ ਓਟ ਰਖਾਏ ਕੰਤ ਕੰਤੂਹਲ, ਪੂਰੇ ਤੋਲ ਗਈ ਤੁਲ। ਸੋਹੰਗ ਸ਼ਬਦ ਪੰਘੂੜਾ ਰਿਹਾ ਝੂਲ, ਸੱਚ ਦੁਆਰਾ ਗਿਆ ਖੁੱਲ। ਸੱਚ ਸਿੰਘਾਸਣ ਹਰ ਵਿਰਾਜੇ, ਨਾ ਕੋਈ ਪਾਵਾ ਨਾ ਕੋਈ ਝੂਲ। ਲੋਕ ਮਾਤ ਨਾ ਕੋਈ ਲਾਏ ਮੁੱਲ। ਜੋਤੀ ਜੋਤ ਸਰੂਪ ਹਰ, ਨਿਹਕਲੰਕ ਨਰਾਇਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਹਰ ਸੰਗਤ ਲੇਖਾ ਆਪ ਲਿਖਾਇਆ, ਭਰਮ ਭੁਲੇਖਾ ਦੂਰ ਕਰਾਇਆ। ਹਰ ਜਨ ਲੋਕ ਮਾਤ ਨਾ ਜਾਏ ਰੁਲ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਹਾਂਜੀ, ਅੱਗੇ ਹਰ ਸੰਗਤ ਜੀ ਬੇਨਤੀ ਆ, ਹਰਭਜਨ ਕੌਰ ਤਰਨਤਾਰਨ ਉਹ ਸ਼ਬਦ ਪੜ੍ਹਨ ਜੀ ਆ ਕੇ, ਤੇ ਉਸ ਤੋਂ ਬਾਅਦ ਆ ਕੁਲਦੀਪ ਕੌਰ ਬਲ ਸਿਕੰਦਰ ਜੀ।